ਭਾਰਤ ਅਤੇ ਪਾਕਿਸਤਾਨ ਦੇ ਵਿਚਾਲੇ ਬੀਤੇ ਦਿਨਾਂ ਤੋਂ ਜੋ ਹਾਲਾਤ ਗਰਮ ਹੁੰਦੇ ਹੋਏ ਅਤੇ ਤਲਖੀ ਭਰੇ ਨਜ਼ਰ ਆ ਰਹੇ ਸੀ, ਜਿਸ ਦੇ ਵਿੱਚ ਹਰ ਇੱਕ ਪਾਸੇ ਤੋਂ ਮੀਡੀਆ ਰਿਪੋਰਟਸ ਇਹ ਦੱਸਦੀਆਂ ਸੀ ਕਿ ਭਾਰਤ ਅੱਗੇ ਵੱਧ ਚੁੱਕਾ ਹੈ ਜਾਂ ਪਾਕਿਸਤਾਨ ਨੇ ਕੀ ਕੁਝ ਹਮਲਾ ਕੀਤਾ ਹੈ, ਉਹਨਾਂ ਤਮਾਮ ਚੀਜ਼ਾਂ ਦੇ ਉੱਤੇ ਹੁਣ ਇਸ ਵੇਲੇ ਰੋਕ ਲੱਗ ਚੁੱਕੀ ਹੈ। ਜੀ ਹਾਂ, ਸ਼ਾਂਤੀ ਦੀ ਗੱਲ ਕਰਨ ਵਾਲੇ, ਸ਼ਾਂਤੀ ਰੱਖਣ ਵਾਲਿਆਂ ਨੇ ਕੁਝ ਕਹਿ ਲਓ ਜ਼ਿਹਨ ਦੇ ਵਿੱਚ ਸੋਚਿਆ ਜ਼ਰੂਰ। ਇੱਥੇ ਅਸੀਂ ਤੁਹਾਨੂੰ ਦੱਸ ਦਈਏ ਕਿ ਡੋਨਲਡ ਟਰੰਪ ਵੱਲੋਂ ਵਿਚਾਲੇ ਆ ਕੇ ਵਿਚੋਲਗੀ ਕੀਤੀ ਗਈ ਅਤੇ ਭਾਰਤ ਅਤੇ ਪਾਕਿਸਤਾਨ ਦੇ ਵਿਚਾਲੇ ਤਮਾਮ ਇਹਨਾਂ ਹਾਲਾਤਾਂ ਦੇ ਵਿੱਚ Full Ceasefire ਦੇ ਲਈ ਇੱਥੇ ਗੱਲ ਹੋਈ ਹੈ। ਦੋਵਾਂ ਮੁਲਕਾਂ ਨੇ ਇਮੀਡੀਏਟ ਇਫੈਕਟ ਦੇ ਨਾਲ ਇਸ ਸੀਜ਼ਫਾਇਰ ਦੀ ਗੱਲ ਕਬੂਲ ਲਿੱਤੀ ਹੈ ਤੇ ਹੁਣ ਤਕਰੀਬਨ ਕਾਫੀ ਲੰਬਾ ਸਮਾਂ ਹੋ ਚੁੱਕਾ ਹੈ, 8 ਤੋਂ 10 ਘੰਟਿਆਂ ਦਾ ਸਮਾਂ ਹੋ ਚੁੱਕਾ ਹੈ ਕਿ ਇਹ ਸੀਜ਼ਫਾਇਰ ਨਿਰੰਤਰ ਉੱਥੇ ਮਹਿਸੂਸ ਕੀਤਾ ਜਾ ਰਿਹਾ ਹੈ। ਪਾਕਿਸਤਾਨ ਅਤੇ ਭਾਰਤ ਦੇ ਵਿਚਾਲੇ 22 ਅਪ੍ਰੈਲ ਤੋਂ ਬਾਅਦ ਜੋ ਕੁਝ ਇਹ ਹਾਲਾਤ ਵਾਪਰੇ ਸੀ, ਪਹਿਲਗਾਮ ਦੇ ਵਿੱਚ ਜੋ ਘਟਨਾ ਵਾਪਰੀ, ਉਹ ਅੱਜ ਵੀ ਨਿੰਦਣਯੋਗ ਹੈ ਤੇ ਨਿੰਦਣਯੋਗ ਰਵੇਗੀ। ਵਿਦੇਸ਼ੀ ਮੀਡੀਆ ਨੇ ਵੀ ਇਹਨਾਂ ਤਮਾਮ ਘਟਨਾਵਾਂ ਨੂੰ ਵੇਖਿਆ ਤੇ ਸਮਝਿਆ ਤੇ ਕਿਹਾ ਕਿ ਅਜਿਹਾ ਕੁਝ ਨਹੀਂ ਸੀ ਵਾਪਰਿਆ ਪਿਛਲੇ 100 ਸਾਲਾਂ ਦੇ ਵਿੱਚ ਕਿ ਕਿਸੇ ਦਾ ਧਰਮ ਪੁੱਛ ਕੇ ਕਿਸੇ ਨੂੰ ਮਾਰਿਆ ਗਿਆ ਹੋਵੇ। ਭਾਰਤ ਨੇ ਉਸ ਦੇ ਉੱਤੇ ਜੇਕਰ ਕਿਸੇ ਤਰੀਕੇ ਦੇ ਨਾਲ ਰਿਟੈਲੀਏਟ ਕੀਤਾ ਸੀ ਤੇ ਪਾਕਿਸਤਾਨ ਨੂੰ ਵੀ ਸਾਹਮਣੇ ਆਉਣਾ ਚਾਹੀਦਾ ਸੀ ਕਿ ਹਾਂ, ਭਾਰਤ ਨੇ ਕਿਹਨਾਂ ਥਾਵਾਂ ਦੇ ਉੱਤੇ ਹਮਲੇ ਕੀਤੇ ਨੇ, ਕਿ ਅਸਲ ਦੇ ਵਿੱਚ ਕੋਈ ਅੱਤਵਾਦੀ ਮਰੇ ਵੀ ਨੇ ਜਾਂ ਨਹੀਂ। ਲੇਕਿਨ ਇਹ ਤਮਾਮ ਪਿਛਲੇ 3 ਤੋਂ 4 ਦਿਨਾਂ ਦੇ ਵਿੱਚ ਜੋ ਕੁਝ ਵੇਖਣ ਨੂੰ ਪਾਇਆ ਗਿਆ, ਆਪਰੇਸ਼ਨ ਸਿੰਦੂਰ ਤੋਂ ਬਾਅਦ ਭਾਰਤ ਦੇ ਵੱਲੋਂ ਅਤੇ ਭਾਰਤੀ ਮੀਡੀਆ ਦੇ ਵੱਲੋਂ ਖਾਸ ਤੌਰ ਦੇ ਉੱਤੇ ਜੋ ਇੱਕ ਰਵੱਈਆ, ਜੋ ਇੱਕ ਸਰਕਾਰ ਦਾ ਸਟੈਂਡ ਆਮ ਲੋਕਾਂ ਦੇ ਜ਼ਿਹਨ ਦੇ ਵਿੱਚ ਬਿਠਾਉਣ ਦੀ ਕੋਸ਼ਿਸ਼ ਕੀਤੀ ਗਈ, ਦੂਜੇ ਪਾਸੇ ਪਾਕਿਸਤਾਨੀ ਮੀਡੀਆ ਵੀ ਕਿਸੇ ਤਰੀਕੇ ਦੇ ਨਾਲ ਰੁਕਿਆ ਨਹੀਂ। ਹਰ ਇੱਕ ਪਾਸੇ ਤੋਂ ਇਹੀ ਖਬਰਾਂ ਸਾਹਮਣੇ ਆ ਰਹੀਆਂ ਸੀ ਕਿ ਪਾਕਿਸਤਾਨ ਦੇ ਉੱਤੇ ਭਾਰਤ ਦਾ ਕਬਜ਼ਾ ਜਲਦ ਹੀ ਹੋ ਜਾਣਾ ਹੈ। ਲੋਕਾਂ ਦੇ ਮਨਾਂ ਦੇ ਵਿੱਚ ਇਹ ਗੱਲ ਪਾਈ ਜਾ ਰਹੀ ਸੀ, ਇੱਕ ਤੋਂ ਬਾਅਦ ਦੂਸਰਾ, ਦੂਸਰੇ ਤੋਂ ਬਾਅਦ ਤੀਸਰਾ ਸ਼ਹਿਰ ਭਾਰਤ ਦੇ ਵੱਲੋਂ ਕਬਜ਼ਾਇਆ ਜਾ ਰਿਹਾ ਹੈ। ਲੇਕਿਨ ਹੁਣ ਇਸ ਵੇਲੇ ਇਹਨਾਂ ਮੁਲਕਾਂ ਦੇ ਵੱਲੋਂ ਸੀਜ਼ਫਾਇਰ ਦੀ ਗੱਲ ਕਬੂਲ ਲਿੱਤੀ ਗਈ ਹੈ। ਹੁਣ ਨਾ ਗੋਲੀ ਕੋਈ ਭਾਰਤ ਵੱਲੋਂ ਪਾਸੋਂ ਚੱਲੇਗੀ, ਨਾ ਕੋਈ ਗੋਲੀ ਪਾਕਿਸਤਾਨ ਵਾਲੇ ਪਾਸਿਓਂ ਚੱਲੇਗੀ। ਹਾਲਾਤ ਮੁੜ ਤੋਂ ਸੁਖਾਲੇ ਹੋਣਗੇ। ਤਕਰੀਬਨ 1 ਜਾਂ 2 ਦਿਨਾਂ ਦਾ ਸਮਾਂ ਲੱਗੇਗਾ, ਜਿਸ ਦੇ ਵਿੱਚ ਸਾਨੂੰ ਵੀ ਖਬਰਾਂ ਦੇ ਜ਼ਰੀਏ ਅਸੀਂ ਤੁਹਾਨੂੰ ਇਹ ਦੱਸਾਂਗੇ ਜ਼ਰੂਰ ਕਿ ਕਿਸ ਤਰੀਕੇ ਦੇ ਹਾਲਾਤ ਉੱਥੇ ਨੇ। ਹਾਂ, ਤੁਸੀਂ ਬਚਣਾ ਹੈ ਕਿਸੇ ਵੀ ਤਰੀਕੇ ਦੀ ਸੋਸ਼ਲ ਮੀਡੀਆ ਦੇ ਉੱਤੇ ਆ ਰਹੀਆਂ ਫੇਕ ਖਬਰਾਂ ਤੋਂ। ਅਸੀਂ ਜਾਣਦੇ ਹਾਂ ਵਿਦੇਸ਼ਾਂ ਦੇ ਵਿੱਚ ਰਹਿ ਰਹੇ ਸਾਡੇ ਕਈ ਪਰਿਵਾਰ ਜਿਨ੍ਹਾਂ ਨੇ ਇਹਨਾਂ ਦਿਨਾਂ ਦੇ ਵਿੱਚ ਭਾਰਤ ਜਾਣਾ ਸੀ ਜਾਂ ਭਾਰਤ ਤੋਂ ਵਾਪਸੀ ਕਰਨੀ ਸੀ, ਕਈਆਂ ਦੀ ਫਲਾਈਟ ਅੰਮ੍ਰਿਤਸਰ ਤੋਂ ਵੀ ਸੀਗੀ, ਕਈਆਂ ਨੇ ਚੰਡੀਗੜ੍ਹ ਤੋਂ ਜਹਾਜ਼ ਫੜਨੇ ਸੀ, ਕਈਆਂ ਨੇ ਦਿੱਲੀ ਤੋਂ। ਤਕਰੀਬਨ 1000 ਦੇ ਨੇੜੇ ਤੇੜੇ ਫਲਾਈਟਸ ਕੈਂਸਲ ਜ਼ਰੂਰ ਹੋਈਆਂ ਪਿਛਲੇ 3-4 ਦਿਨਾਂ ਦੇ ਵਿੱਚ, ਲੇਕਿਨ ਹੁਣ ਹਾਲਾਤ ਵਾਪਸ ਸੁਖਾਲੇ ਹੋ ਜਾਣਗੇ। ਹਾਂ, ਅਸੀਂ ਮੰਨਦੇ ਜ਼ਰੂਰ ਹਾਂ ਕਿ ਜੇਕਰ ਅਜਿਹੀ ਘਟਨਾ, ਇਹ ਵਾਰ ਜੋ ਹਾਲਾਤ ਬਣੇ ਹੋਏ ਸੀ ਜੰਗ ਦੇ, ਇਹ ਜੰਗ ਲੱਗਦੀ, ਨੁਕਸਾਨ ਸਭ ਤੋਂ ਪਹਿਲਾਂ ਤੇ ਸਭ ਤੋਂ ਵੱਡਾ ਨੁਕਸਾਨ ਪੰਜਾਬ ਦਾ ਹੀ ਹੋਣਾ ਸੀ। ਲੇਕਿਨ ਕਹਿ ਲਓ ਅਕਾਲ ਪੁਰਖ ਨੇ ਵੀ ਮਿਹਰ ਕੀਤੀ, ਜਿਹੋ ਜਿਹੇ ਸਿਆਸਤਦਾਨ ਨੇ, ਜੋ ਉਹਨਾਂ ਦੀ ਸੋਚ ਹੈ, ਬਾਬੇ ਨੇ ਮਿਹਰ ਕੀਤੀ, ਉਹਨਾਂ ਨੂੰ ਵੀ ਸੁਮੱਤ ਬਖਸ਼ੀ ਤੇ ਵਿਚੌਲਗੀ ਕਰਦਿਆਂ ਹੋਇਆਂ ਜੋ ਡੋਨਲਡ ਟਰੰਪ ਨੇ ਆਪਣੀ ਭੂਮਿਕਾ ਨਿਭਾਈ। ਡੋਨਲਡ ਟਰੰਪ ਦਾ ਟਵੀਟ ਇਸ ਵੇਲੇ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਵੀ ਹੋ ਰਿਹਾ ਹੈ ਤੇ BBC ਨੇ ਵੀ ਰਿਪੋਰਟ ਕੀਤਾ ਹੈ ਕਿ ਇਸ ਵੇਲੇ ਭਾਰਤ ਅਤੇ ਪਾਕਿਸਤਾਨ ਦੇ ਵਿਚਾਲੇ ਹੁਣ ਹਾਲਾਤ ਉਹ ਨਹੀਂ ਹੈਗੇ ਜੋ ਪਿਛਲੇ ਤਕਰੀਬਨ 3 ਦਿਨਾਂ ਤੋਂ ਸੀਗੇ। ਅਸੀਂ ਇੱਥੇ ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ, ਜਲਦ ਹੀ ਅੰਮ੍ਰਿਤਸਰ ਏਅਰਪੋਰਟ ਦੇ ਵੱਲੋਂ ਵੀ ਆਪਣੀ ਐਡਵਾਈਜ਼ਰੀ ਜਾਰੀ ਕੀਤੀ ਜਾਏਗੀ, ਜਿਹਦੇ ਵਿੱਚ ਪਿਛਲੀਆਂ ਫਲਾਈਟਸ ਜੋ ਕੈਂਸਲ ਹੋਈਆਂ ਸੀ, ਉਹਨਾਂ ਦੇ ਪੈਸੇਂਜਰਸ ਤੇ ਆਉਣ ਵਾਲੇ ਦਿਨਾਂ ਦਾ ਕੀ ਸਕੇਡਿਊਲ ਰਹੇਗਾ, ਉਹ ਅਪਡੇਟ ਕੀਤਾ ਜਾਏਗਾ। ਚੰਡੀਗੜ੍ਹ ਅਤੇ ਦਿੱਲੀ ਦੇ ਹਵਾਈ ਅੱਡਿਆਂ ਦੇ ਲਈ ਵੀ ਨੋਟੀਫਿਕੇਸ਼ਨ ਉਹਨਾਂ ਦੇ ਵੱਲੋਂ ਜਾਰੀ ਕੀਤਾ ਜਾਏਗਾ। ਜੇਕਰ ਕੋਈ ਤੁਹਾਡਾ ਪਰਿਵਾਰਕ ਮੈਂਬਰ ਜਿਹਦੀ ਫਲਾਈਟ ਕੱਲ੍ਹ ਜਾਂ ਪਰਸੋਂ ਦੇ ਵਿੱਚ ਕੈਂਸਲ ਹੋਈ ਸੀ, ਉਹਨਾਂ ਨੂੰ ਅੱਜ ਹੀ ਫੋਨ ਕਰੋ ਤੇ ਕਹੋ ਕਿ ਏਅਰਲਾਈਨ ਦੇ ਨਾਲ ਰਾਬਤਾ ਕਾਇਮ ਕਰੋ ਤੇ ਏਅਰਲਾਈਨ ਤੁਹਾਡੀ ਜਲਦ ਤੋਂ ਜਲਦ ਵਾਪਸੀ ਦੀ ਟਿਕਟ ਤੁਹਾਡੀ ਕਰਾ ਕੇ ਦੇਵੇਗੀ। ਇਸ ਤਮਾਮ ਚੀਜ਼ਾਂ ਦੇ ਵਿੱਚ ਹੁਣ ਕਿਸੇ ਤਰੀਕੇ ਦੀ ਢਿੱਲ ਨਾ ਵਰਤੋ। ਜ਼ਿਹਨ ਦੇ ਵਿੱਚ ਕਈਆਂ ਦੇ ਸੀਗਾ, ਕਈਆਂ ਨੇ ਜਾਣਾ ਸੀ ਆਪਣੇ ਕੰਮ ਭਾਰਤ, ਕਿਸੇ ਕੰਮ ਤੋਂ ਪੰਜਾਬ ਜਾਣਾ ਸੀ ਕਈਆਂ ਨੇ, ਕਈਆਂ ਨੇ ਆਪਣੀ ਟਿਕਟਾਂ ਕੈਂਸਲ ਵੀ ਕਰਾਈਆਂ। ਯੂਰਪ ਤੋਂ ਵੀ ਕਈ ਫਲਾਈਟਸ ਕੈਂਸਲ ਹੋਈਆਂ ਤੇ ਹੁਣ ਮੁੜ ਤੋਂ ਨਾ ਸਿਰਫ ਏਅਰ ਸਪੇਸ ਖੁੱਲੇਗਾ ਪਾਕਿਸਤਾਨ ਦਾ, ਭਾਰਤ ਪਹੁੰਚਣ ਦਾ ਸਮਾਂ ਵੀ ਘੱਟ ਲੱਗੇਗਾ। ਜਿਨ੍ਹਾਂ ਨੇ ਅੰਮ੍ਰਿਤਸਰ ਜਾਣਾ ਹੁੰਦਾ ਸੀ, ਉਹਨਾਂ ਨੂੰ ਹੋਰ ਥੋੜਾ ਘੁੰਮ ਕੇ ਫਲਾਈਟ ਜਾਂਦੀ ਸੀ ਉਹਨਾਂ ਦੀ, ਤਕਰੀਬਨ 2.5 ਤੋਂ 3 ਘੰਟਿਆਂ ਦਾ ਸਮਾਂ ਵਾਧੂ ਵਾਧੂ ਲੱਗਦਾ ਸੀ ਸਮਾਂ, ਜੇਕਰ ਬਰਮਿੰਘਮ ਤੋਂ ਵੀ ਡਾਇਰੈਕਟ ਫਲਾਈਟ ਜਾਂਦੀ ਸੀ। ਪਾਕਿਸਤਾਨ ਦਾ ਏਅਰ ਸਪੇਸ ਖੁੱਲੇਗਾ। ਇਹ ਥੋੜਾ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਚੀਜ਼ਾਂ ਕਲੈਰਿਟੀ ਦੇ ਨਾਲ ਅੱਗੇ ਹੁੰਦੀਆਂ ਰਹਿਣਗੀਆਂ। ਨਹੀਂ ਤਾਂ ਜੋ ਸਾਨੂੰ ਨਜ਼ਰ ਆ ਰਿਹਾ ਸੀ ਕਿ ਪਾਕਿਸਤਾਨ ਵੀ ਆਪਣੀ ਆਰਮੀ ਬਾਰਡਰ ਤੇ ਭੇਜ ਰਹੀ ਹੈ, ਭਾਰਤ ਵਾਲੇ ਪਾਸਿਓਂ ਵੀ ਤਿਆਰੀਆਂ ਪੁਰਜ਼ੋਰ ਤਰੀਕੇ ਦੇ ਨਾਲ ਹੈਗੀਆਂ ਨੇ। ਵਿਚਾਲੇ ਸੋਸ਼ਲ ਮੀਡੀਆ, ਫੇਕ ਖਬਰਾਂ ਨੇ ਵੀ ਸਾਨੂੰ ਪੂਰੇ ਤਰੀਕੇ ਦੇ ਨਾਲ ਕਹਿ ਲਓ ਸਾਡੇ ਨੇੜੇ ਤੇੜੇ ਇੱਕ ਜਾਲ ਬੁਣ ਦਿੱਤਾ ਕਿ ਹਾਂ, ਇਹ ਤਾਂ ਜੰਗ ਲੱਗੀ ਲੱਗੀ ਹੈ। ਜੰਗ ਕਿਸੇ ਮਸਲੇ ਦਾ ਹੱਲ ਨਹੀਂ ਹੈ। ਜੇਕਰ ਕਿਤੇ ਥਾਂ ਤੇ ਆਮ ਲੋਕਾਂ ਦਾ ਧਰਮ ਪੁੱਛ ਕੇ ਉਹਨਾਂ ਦਾ ਕਤਲ ਕੀਤਾ ਗਿਆ ਹੈ, ਇਸ ਦੀ ਨਿੰਦਾ ਤੇ ਇਸ ਦੇ ਉੱਤੇ ਕਾਰਵਾਈ ਕਰਨਾ ਕਿਸੇ ਵੀ ਸਰਕਾਰ ਦਾ ਹੱਕ ਬਣਦਾ ਹੈ। ਅੱਤਵਾਦੀ ਜਥੇਬੰਦੀਆਂ ਦੇ ਉੱਤੇ ਤੇ ਅੱਤਵਾਦੀਆਂ ਦੇ ਉੱਤੇ ਕਾਰਵਾਈ ਕਰਨਾ ਕਿਸੇ ਵੀ ਸਰਕਾਰ ਦੀ, ਕਿਸੇ ਵੀ ਆਰਮਡ ਫੋਰਸਿਸ ਦੀ ਹੋ ਸਕਦਾ ਜ਼ਿੰਮੇਵਾਰੀ ਹੋਵੇ, ਲੇਕਿਨ ਆਮ ਲੋਕਾਂ ਨੂੰ ਇਸ ਤਰੀਕੇ ਦੇ ਨਾਲ ਤੰਗ ਪਰੇਸ਼ਾਨ ਕਰਨਾ, ਭਾਵੇਂ ਉਹ ਆਮ ਲੋਕ ਉਹਨਾਂ ਇਲਾਕਿਆਂ ਦੇ ਵਿੱਚ ਰਹਿੰਦੇ ਨੇ, ਸ਼ਹਿਰਾਂ 'ਚ ਰਹਿੰਦੇ ਨੇ ਜਿੱਥੇ ਇਹ ਤਮਾਮ ਚੀਜ਼ਾਂ ਵਾਪਰ ਰਹੀਆਂ ਸੀ, ਜਾਂ ਆਮ ਲੋਕ ਉਹ ਹੋਣ ਜੋ ਕਿਸੇ ਤਰੀਕੇ ਦੇ ਨਾਲ ਪੰਜਾਬ ਤੋਂ ਬਾਹਰ ਜਾਣਾ ਚਾਹੁੰਦੇ ਸੀ, ਪੰਜਾਬ ਆਉਣਾ ਚਾਹੁੰਦੇ ਸੀ, ਦਿੱਲੀ ਉਤਰਨਾ ਚਾਹੁੰਦੇ ਸੀ। ਤੇ ਅਸੀਂ ਇੱਥੇ ਆਪਣੇ ਦਰਸ਼ਕਾਂ ਨੂੰ ਇਹ ਦੱਸਣ ਦੇ ਲਈ ਹਾਜ਼ਰ ਹੋਏ ਹਾਂ ਕਿ ਭਾਰਤ ਅਤੇ ਪਾਕਿਸਤਾਨ ਦੇ ਵਿਚਾਲੇ ਜੋ ਜੰਗ ਦੇ ਹਾਲਾਤ ਸੀਗੇ, ਇਹ ਜੰਗ ਪੂਰੇ ਤਰੀਕੇ ਦੇ ਨਾਲ ਹੁਣ ਇਸ ਵੇਲੇ ਰੁਕ ਚੁੱਕੀ ਹੈ। ਭਾਰਤ ਨੇ ਵੀ ਆਪਣੀ ਸਹਿਮਤੀ ਜ਼ਾਹਿਰ ਕਰ ਦਿੱਤੀ ਹੈ। ਭਾਰਤ ਦੇ ਜੋ ਇੰਟਰਨਲ ਅਫੇਅਰਸ ਮਿਨਿਸਟਰ ਹੈਗੇ ਨੇ, ਉਹਨਾਂ ਨੇ ਵੀ ਆਪਣੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਹੈ। ਤੇ ਹੁਣ ਭਾਰਤ ਦੇ ਤਮਾਮ ਮੰਤਰਾਲਿਆਂ ਦੇ ਵੱਲੋਂ ਆਪੋ ਆਪਣੇ ਤਰੀਕੇ ਦੇ ਨਾਲ ਪੱਖ ਸਾਹਮਣੇ ਰੱਖਿਆ ਜਾਏਗਾ। ਲੇਕਿਨ ਹਾਂ, ਬੀਤੇ ਦਿਨਾਂ ਦੇ ਵਿੱਚ ਜੋ ਕੁਝ ਹੋਇਆ, ਉਹ ਇੱਕ ਸਵਾਲ ਖੜ੍ਹਾ ਕਰਦਾ ਹੈ ਕਿ ਸਰਕਾਰ ਜੋ ਆਪਣੇ ਵੱਲੋਂ ਕਾਰਵਾਈ ਕਰਨਾ ਚਾਹੁੰਦੀ ਹੈ, ਉਹ ਸਰਕਾਰ ਦੀ ਜ਼ਿੰਮੇਵਾਰੀ ਹੁੰਦੀ ਹੈ ਕਿ ਆਮ ਲੋਕਾਂ ਤੱਕ ਤਮਾਮ ਚੀਜ਼ਾਂ ਪਹੁੰਚਾਵੇ ਤੇ ਦੱਸੇ, ਜ਼ਰੀਆ ਹੋਵੇ ਸਰਕਾਰ ਦੇ ਕੋਲ ਕੋਈ ਆਪਣੀ ਗੱਲ ਆਮ ਲੋਕਾਂ ਦੇ ਸਾਹਮਣੇ ਰੱਖਣ ਦਾ। ਲੇਕਿਨ ਜੋ ਮੀਡੀਆ ਨੇ ਆਪਣੀ ਭੂਮਿਕਾ ਅਦਾ ਕੀਤੀ, ਉਸ ਦੇ ਉੱਤੇ ਸਵਾਲ ਇਸ ਵੇਲੇ ਵੀ ਉੱਠ ਰਹੇ ਨੇ। ਸਵਾਲ ਇਹ ਕਿ ਕਿਉਂ ਸਿਰਫ ਤੇ ਸਿਰਫ ਟੀਆਰਪੀ, ਵਿਊਜ਼, ਕੌਣ ਕਿਸ ਤੋਂ ਕਿੰਨਾ ਅੱਗੇ ਨਿਕਲ ਸਕਦਾ ਹੈ, ਝੂਠ ਬੋਲ ਕੇ, ਗਲਤ ਪ੍ਰੋਪੇਗੈਂਡਾ ਸਾਹਮਣੇ ਰੱਖ ਕੇ, ਫੇਕ ਨਿਊਜ਼ ਫੈਲਾ ਕੇ, ਇਸ ਦੀ ਦੌੜ ਜਿਸ ਤਰੀਕੇ ਦੇ ਨਾਲ ਨਜ਼ਰ ਆਈ, ਭਾਰਤ ਦੇ ਵੱਡੇ ਮੀਡੀਆ ਘਰਾਣਿਆਂ ਦੇ ਵੱਲੋਂ ਵੀ ਇਹ ਤਮਾਮ ਚੀਜ਼ਾਂ ਫੈਲਾਈਆਂ ਗਈਆਂ। ਅਸੀਂ ਉਸ ਦੀ ਨਾ ਸਿਰਫ ਨਿੰਦਾ ਕਰਦੇ ਹਾਂ, ਬਲਕਿ ਆਪਣੀ ਜ਼ਿੰਮੇਵਾਰੀ ਅਸੀਂ ਇਹ ਸਮਝਦੇ ਹਾਂ ਕਿ ਬਤੌਰ ਇੱਕ ਪੰਥਕ ਅਦਾਰਾ ਅਕਾਲ ਚੈਨਲ ਜਾਣਦਾ ਹੈ ਕਿ ਅਜਿਹੇ ਸਮਿਆਂ ਦੇ ਉੱਤੇ ਕਿਸ ਤਰੀਕੇ ਦੇ ਨਾਲ ਪੱਤਰਕਾਰੀ ਕਰਨੀ ਚਾਹੀਦੀ ਹੈ। ਅਕਾਲ ਚੈਨਲ ਦੀ ਟੀਮ ਪਟਿਆਲਾ ਤੋਂ ਅਸੀਂ ਨਿਰੰਤਰ ਉਹੀ ਖਬਰਾਂ ਤਮਾਮ ਆਪਣੇ ਦਰਸ਼ਕਾਂ ਦੇ ਸਾਹਮਣੇ ਰੱਖਦੇ ਰਹੇ ਜੋ ਫੈਕਟਸ ਦੇ ਉੱਤੇ ਪੂਰੀਆਂ ਉਤਰੀਆਂ ਸੀ। ਅਸੀਂ ਕੋਈ ਵੀ ਖਬਰ ਸੂਤਰਾਂ ਦੇ ਹਵਾਲੇ ਤੋਂ ਸਾਹਮਣੇ ਨਹੀਂ ਰੱਖੀ। ਅਸੀਂ ਕੋਈ ਕੋਈ ਵੀ ਖਬਰ ਐਨੀਮੇਟਿਡ ਇਮੇਜਿਸ ਦੇ ਜ਼ਰੀਏ ਆਪਣੇ ਸੰਗਤਾਂ ਦੇ ਸਾਹਮਣੇ ਨਹੀਂ ਰੱਖੀ। ਅਸੀਂ ਕੋਈ ਵੀ ਖਬਰ ਬਿਨਾਂ ਕਿਸੇ ਸਬੂਤ ਤੋਂ, ਬਿਨਾਂ ਸਾਡੇ ਰਿਪੋਰਟਰ ਦੇ ਕਹਿ ਲਓ ਕਲੈਰੀਫਿਕੇਸ਼ਨ ਤੋਂ ਬਿਨਾਂ ਇਹ ਤਮਾਮ ਚੀਜ਼ਾਂ ਅਸੀਂ ਆਪਣੇ ਦਰਸ਼ਕਾਂ ਦੇ ਸਾਹਮਣੇ ਨਹੀਂ ਰੱਖੀਆਂ। ਲੇਕਿਨ ਹਾਂ, ਜਿਹਨਾਂ ਦੇ ਮਨ ਦੇ ਵਿੱਚ ਸੀਗਾ, ਕਈ ਸਾਰੀਆਂ ਚੀਜ਼ਾਂ ਹੁੰਦੀਆਂ ਨੇ ਜੀ, ਕਿਉਂਕਿ ਜਦ ਏਅਰ ਸਪੇਸ ਬੰਦ ਹੋ ਜਾਂਦਾ, ਤੁਹਾਡਾ ਟਰੈਵਲ ਰੁਕ ਜਾਂਦਾ ਹੈ। ਅਸੀਂ ਵੇਖਿਆ ਜਿਸ ਵੇਲੇ ਯੂਕਰੇਨ ਰਸ਼ੀਆ ਦੀ ਜੰਗ ਲੱਗੀ ਸੀ, ਉਸ ਵੇਲੇ ਵੀ ਕਾਫੀ ਜ਼ਿਆਦਾ ਟਰੈਵਲ ਇਫੈਕਟ ਹੋਇਆ ਸੀ। ਜਿਸ ਵੇਲੇ ਅਫਗਾਨਿਸਤਾਨ ਦੇ ਵਿੱਚ ਹਾਲਾਤ ਖਰਾਬ ਹੋਏ ਸੀ, ਉਸ ਵੇਲੇ ਵੀ ਅਮਰੀਕਾ ਤੋਂ, ਕੈਨੇਡਾ ਤੋਂ ਜਾਣ ਵਾਲਿਆਂ ਦੇ ਲਈ ਭਾਰਤ ਪਹੁੰਚਣ ਦੇ ਲਈ ਲੰਬਾ ਸਫ਼ਰ ਤੈਅ ਕਰਨਾ ਪੈਂਦਾ ਸੀ। ਤੇ ਹੁਣ ਆਉਣ ਵਾਲੇ ਤਕਰੀਬਨ 1 ਜਾਂ 2 ਦਿਨਾਂ ਦੇ ਵਿੱਚ ਹਾਲਾਤ ਮੁੜ ਤੋਂ ਸੁਖਾਲੇ ਹੋ ਜਾਣਗੇ ਤੇ ਅਸੀਂ ਆਪਣੇ ਦਰਸ਼ਕਾਂ ਦੇ ਲਈ ਇਹ ਤਮਾਮ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ। ਤੇ ਅਸੀਂ ਜ਼ਰੂਰ ਚਾਹਾਂਗੇ ਕਿ ਜੇਕਰ ਤੁਹਾਡੇ ਮਨ ਦੇ ਵਿੱਚ ਕਿਸੇ ਤਰੀਕੇ ਦਾ ਕੋਈ ਸਵਾਲ ਹੋਏ, ਕਿਸੇ ਵੇਲੇ ਵੀ ਤੁਸੀਂ ਅਕਾਲ ਚੈਨਲ ਕਾਲ ਕਰ ਸਕਦੇ ਹੋ। ਨਾਲ ਦੀ ਨਾਲ ਇਸ ਸੀਜ਼ਫਾਇਰ ਨੂੰ ਲੈ ਕੇ ਹੁਣ ਦੋਵਾਂ ਮੁਲਕਾਂ ਦੇ ਵੱਲੋਂ ਵੀ ਅਸੀਂ ਉਮੀਦ ਕਰਾਂਗੇ ਦੋਵਾਂ ਮੁਲਕਾਂ ਦੇ ਜੋ ਮੰਤਰਾਲੇ ਨੇ, ਜੋ ਸਿਕਿਉਰਿਟੀ ਦੇ ਨਾਲ ਰਿਲੇਟਡ ਨੇ, ਅਸੀਂ ਰਾਜਨਾਥ ਸਿੰਘ ਦੀ ਇੱਕ ਪਾਸੇ ਗੱਲ ਕਰਦੇ ਹਾਂ, ਰਕਸ਼ਾ ਮੰਤਰੀ, ਦੂਜੇ ਪਾਸੇ ਪਾਕਿਸਤਾਨ ਦਾ ਰਕਸ਼ਾ ਮੰਤਰੀ ਆ ਕੇ ਵੀ ਆਪਣੀ ਇੱਕ ਪ੍ਰੈਸ ਕਾਨਫਰੰਸ ਕਰਕੇ ਵੀ ਆਪਣੇ ਵੱਲੋਂ ਪੂਰੇ ਤਰੀਕੇ ਦੇ ਨਾਲ ਮੀਡੀਆ ਦੇ ਸਾਹਮਣੇ ਗੱਲਾਂ ਰੱਖਣ ਜ਼ਰੂਰ ਕਿ ਕੀ ਕੁਝ ਵਾਪਰਿਆ ਸੀ ਤੇ ਕੀ ਕੁਝ ਨਹੀਂ। ਅਸੀਂ ਜ਼ਰੂਰ ਉਮੀਦ ਕਰਾਂਗੇ ਕਿ ਭਾਰਤ ਦੀਆਂ ਜੋ ਤਿੰਨੇ ਆਰਮਡ ਫੋਰਸਿਸ ਨੇ, ਆਰਮੀ, ਨੇਵੀ ਤੇ ਏਅਰ ਫੋਰਸ, ਉਹਨਾਂ ਦੇ ਵੱਲੋਂ ਵੀ ਸਾਹਮਣੇ ਆ ਕੇ ਪ੍ਰੈਸ ਕਾਨਫਰੰਸ ਕਰਕੇ ਜ਼ਰੂਰ ਦੱਸਿਆ ਜਾਏ, ਜੇਕਰ ਉਹਨਾਂ ਨੇ ਆਪਰੇਸ਼ਨ ਸਿੰਦੂਰ ਦੇ ਸਾਹਮਣੇ ਆਪਰੇਸ਼ਨ ਸਿੰਦੂਰ ਕਰਨ ਤੋਂ ਬਾਅਦ ਤਮਾਮ ਚੀਜ਼ਾਂ ਆਮ ਲੋਕਾਂ ਦੇ ਸਾਹਮਣੇ ਰੱਖੀਆਂ ਸੀ, ਤਾਂ ਹੁਣ ਵੀ ਰੱਖਣੀਆਂ ਚਾਹੀਦੀਆਂ ਨੇ। ਤੇ ਅਖੀਰ ਦੇ ਵਿੱਚ ਇਹੀ ਕਿ ਵਾਪਸੀ ਹਾਲਾਤ ਹੋ ਰਹੇ ਨੇ, ਜੰਗ ਰੁਕ ਚੁੱਕੀ ਹੈ, ਅਮਨ ਸ਼ਾਂਤੀ ਦਾ ਪੈਗਾਮ ਮੁੜ ਤੋਂ ਸਾਹਮਣੇ ਆਇਆ ਹੈ। ਧੰਨਵਾਦ ਕਰਦੇ ਹਾਂ ਆਪਣੇ ਦਰਸ਼ਕਾਂ ਦਾ। ਜੇਕਰ ਭਾਰਤ ਜਾ ਰਹੇ ਹੋ ਤਾਂ ਜ਼ਰੂਰ ਧਿਆਨ ਰੱਖੋ, ਹੁਣ ਸਭ ਕੁਝ ਠੀਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।